ਆਨੰਦਾਂ ਦੀ ਪੁਰੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ। hola mohalla ਸਿੱਖਾਂ ਦਾ ਸਭ ਤੋਂ ਵੱਡਾ ਤਿਉਹਾਰ ਮੰਨਿਆ ਜਾਂਦਾ ਹੈ। ਇਸ ਤਿਉਹਾਰ ਦੇ ਵਿੱਚ ਜਿੱਥੇ ਪੂਰੀ ਦੁਨੀਆ ਦੇ ਵਿੱਚ ਹੋਲੀ ਮਨਾਈ ਜਾਂਦੀ ਹੈ, ਉਸ ਦੇ ਦੂਸਰੇ ਪਾਸੇ ਖਾਲਸਾ ਆਪਣਾ hola mohalla ਮਨਾਉਂਦਾ ਹੈ। ਇਹ ਸਾਡੀਆਂ ਪੁਰਾਤਨ ਰਵਾਇਤਾਂ ਨੇ, ਗੁਰੂ ਮਹਾਰਾਜ ਦੀ ਦਿੱਤੀ ਹੋਈ ਇਹ ਵੀ ਇੱਕ ਬਹੁਤ ਵੱਡੀ ਬਖਸ਼ੀਸ਼ ਹੈ, ਸਾਡੀ ਬਖਸ਼ ਹੈ, ਜੋ ਅੱਜ ਵੀ ਸਿੰਘ hola mohalla ਮਨਾਉਂਦੇ ਨੇ। ਜੇਕਰ ਇਤਿਹਾਸਕਾਰਾਂ ਦੀ ਮੰਨੀਏ, ਕਾਹਨ ਸਿੰਘ ਨਾਭਾ ਹੋਰਾਂ ਦਾ ਕਹਿਣਾ ਕਿ hola mohalla ਦੇ ਮਹੱਤਵ ਕੀ ਨੇ। hola mohalla ਸ਼ਸਤਰ ਵਿੱਦਿਆ ਦੇ ਲਈ ਜੀ ਜੀ ਸ਼ਸਤਰ ਵਿੱਦਿਆ ਜਦੋਂ ਕੀਤੀ ਜਾਂਦੀ ਸੀ ਪਿਛਲੇ ਸਮੇਂ ਦੇ ਵਿੱਚ, ਇਤਿਹਾਸ ਦੇ ਵਿੱਚ, ਤਾਂ ਉਹ hola mohalla ਇੱਥੇ ਵੀ ਪ੍ਰੈਕਟਿਸ ਤੌਰ ਤੇ ਕੀਤਾ ਜਾਂਦਾ ਸੀਗਾ। ਹੋਲਾ ਦਾ ਮਤਲਬ ਹੁੰਦਾ ਹੱਲਾ ਕਰਨਾ, ਮਹੱਲੇ ਦਾ ਮਤਲਬ ਹੁੰਦਾ ਉਹ ਜਗ੍ਹਾ ਜਿੱਥੇ ਹਮਲਾ ਕਰਨਾ ਜਾਂ ਜਿਸ ਨੂੰ ਜਿੱਤ ਕਰਨਾ ਹੈ, ਜਿਸ ਨੂੰ ਜਿਸ ਜਗ੍ਹਾ ਤੇ ਹਮਲਾ ਕਰਨਾ ਹੈ। ਇਹ ਪੁਰਾਤਨ ਸ਼ਬਦਾਂ ਦੀ ਜੇਕਰ ਇਤਿਹਾਸ ਦੀ ਗੱਲ ਮੰਨੀਏ ਤਾਂ ਇਸ ਦੇ ਅਰਥ ਇਹ ਨਿਕਲਦੇ ਨੇ। ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਉਹੀ ਤਿਆਰੀ ਹੈ। ਨਿਹੰਗ ਸਿੰਘ ਆਪਣੇ ਘੋੜੇ ਲੈ ਕੇ ਪਹੁੰਚੇ ਨੇ, ਘੋੜਿਆਂ ਨੂੰ ਸ਼ਿੰਗਾਰਿਆ ਜਾਂਦਾ, ਤਿਆਰ ਕੀਤਾ ਜਾਂਦਾ ਹੈ, ਸ਼ਸਤਰ ਤਿਆਰ ਕੀਤੇ ਜਾਂਦੇ ਨੇ, ਨਗਾੜੇ ਵੀ ਜਿਹੜੇ ਆ ਉਹ ਨਾਲ ਘੋੜਿਆਂ ਦੇ ਉੱਤੇ ਬੰਨੇ ਹੋਏ ਆ। ਤਸਵੀਰਾਂ ਦੇਖ ਸਕਦੇ ਹੋ। ਹਰ ਸਾਲ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ hola mohalla ਮਨਾਇਆ ਜਾਂਦਾ ਹੈ। ਪੂਰੀ ਦੁਨੀਆ ਜਿੱਥੇ ਹੋਲੀ ਮਨਾਉਂਦੀ ਹੈ ਤਾਂ ਸਿੰਘਾਂ ਦਾ ਆਪਣਾ ਇੱਕ ਤਿਉਹਾਰ। ਸਿੰਘ ਹਮੇਸ਼ਾ ਵੱਖਰੇ ਚੱਲੇ ਨੇ, ਪੂਰੀ ਦੁਨੀਆ ਤੋਂ ਵੱਖਰੇ ਚੱਲੇ ਨੇ। ਜੇਕਰ ਦੁਨੀਆ ਇੱਕ ਹੁੰਦੀ ਹੈ ਤਾਂ ਇਹ ਡੇਢ ਚੱਲਦੇ ਨੇ, ਜੇ ਦੁਨੀਆ ਦੋ ਹੈ ਤਾਂ ਇਹ ਢਾਈ ਚੱਲਦੇ ਨੇ। ਇੱਕ ਅੱਧਾ ਕਦਮ ਖਾਲਸਾ ਹਮੇਸ਼ਾ ਦੁਨੀਆ ਤੋਂ ਅਲੱਗ ਰਿਹਾ, ਅੱਗੇ ਰਿਹਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ। ਤਿਆਰੀ ਹੋ ਰਹੀ ਹੈ ਨਗਰ ਕੀਰਤਨ ਦੀ, ਮਹੱਲੇ ਦੀ। ਦੂਰ ਦੂਰ ਤੱਕ ਜਿੱਥੇ ਵੀ ਨਿਗਾਹ ਜਾਂਦੀ ਹੈ ਤਾਂ ਨੀਲੇ ਚੋਲਿਆਂ ਦੇ ਵਿੱਚ ਨਿਹੰਗ ਸਿੰਘ ਤੁਹਾਨੂੰ ਦਿਖਾਈ ਦੇਣਗੇ। ਘੋੜਿਆਂ ਦੇ ਉੱਤੇ ਹੱਥਾਂ ਦੇ ਵਿੱਚ ਸ਼ਸਤਰ ਫੜੇ ਹੋਏ ਨੇ, ਨੇਜੇ ਫੜੇ ਹੋਏ ਨੇ, ਕਈਆਂ ਦੇ ਕਿਰਪਾਨ ਫੜੀ ਹੋਈ ਹੈ। ਇਹ ਪ੍ਰਤੀਕ ਹੈ ਖਾਲਸੇ ਦਾ ਕਿ ਅੱਜ ਵੀ ਖਾਲਸੇ ਦੇ ਨਿਸ਼ਾਨ ਝੁੱਲਦੇ ਨੇ। ਸਾਡੇ ਕਥਾਵਾਚਕ ਕਹਿੰਦੇ ਨੇ ਕਿ ਪੂਰੀ ਦੁਨੀਆ ਦੇ ਵੱਡੇ ਵੱਡੇ ਰਾਜੇ ਉਹ ਆਏ ਤੇ ਚਲੇ ਗਏ, ਪਰ ਗੁਰੂ ਮਹਾਰਾਜ ਦੇ ਸਥਾਨ ਅੱਜ ਵੀ ਮੌਜੂਦ ਨੇ, ਉਹਨਾਂ ਦੇ ਤਖਤ ਮੌਜੂਦ ਨੇ, ਉਹਨਾਂ ਦੇ ਚੌਰ ਸਾਹਿਬ ਮੌਜੂਦ ਨੇ, ਉਹਨਾਂ ਦੇ ਹੁਕਮਨਾਮੇ ਅੱਜ ਵੀ ਜਾਰੀ ਹੁੰਦੇ ਨੇ। ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ ਨੇ। ਇਹ ਤਸਵੀਰਾਂ ਜਿਹੜੇ ਜਿਹੜੇ ਵੀ ਘਰ ਤੱਕ ਜਾ ਰਹੀਆਂ ਨੇ, ਜਿਹੜਾ ਜਿਹੜਾ ਵੀ ਇਸ ਤਸਵੀਰਾਂ ਦੀ ਦਰਸ਼ਨ ਕਰ ਰਿਹਾ ਉਹ ਵੀ ਭਾਗਾਂ ਵਾਲਾ, ਤੇ ਅਸੀਂ ਵੀ ਇਸ ਧਰਤੀ ਤੇ ਮੌਜੂਦ ਹਾਂ, ਅਸੀਂ ਵੀ ਆਪਦੇ ਆਪ ਨੂੰ ਭਾਗਾਂ ਵਾਲਾ ਸਮਝਦੇ ਹਾਂ ਕਿ ਇਹ ਤਸਵੀਰਾਂ ਨੂੰ ਕੈਮਰੇ ਦੇ ਵਿੱਚ ਕੈਦ ਕਰਨ ਦਾ ਮੌਕਾ ਮਿਲ ਰਿਹਾ ਹੈ ਤੇ ਇਸ ਧਰਤੀ ਤੇ ਆਉਣ ਦਾ ਮੌਕਾ ਮਿਲਿਆ, ਉਹ ਵੀ ਇਹਨਾਂ ਵੇਲਿਆਂ ਦੇ ਵਿੱਚ। ਤਾਂ ਤੁਸੀਂ ਦੇਖ ਸਕਦੇ ਹੋ ਕਿ ਨੀਲੇ ਬਾਣਿਆਂ ਦੇ ਵਿੱਚ ਨਿਹੰਗ ਸਿੰਘ ਮੌਜੂਦ ਨੇ। ਮਹੱਲਾ ਵੀ ਜਿਹੜਾ ਗੁਰੂ ਘਰ ਤੋਂ ਜਿਹੜਾ ਨਿਕਲ ਚੁੱਕਾ, ਅਸੀਂ ਦੂਰ ਖੜੇ ਹਾਂ ਤਾਂ ਤੁਹਾਨੂੰ ਉਹ ਦਰਸ਼ਨ ਵੀ ਕਰਾਵਾਂਗੇ ਜਦੋਂ ਮਹੱਲਾ ਨਿਕਲੇਗਾ। ਤਾਂ ਨਿਸ਼ਾਨ ਸਾਹਿਬ ਦੂਰੋਂ ਹੀ ਝੂਲਦੇ ਦਿਖਾਈ ਦੇਣਗੇ। ਤੁਸੀਂ ਸੁਣਿਆ ਵੀ ਹੋਣਾ ਕਿ ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ, ਤਾਂ ਉਹ ਪੰਥ ਮਹਾਰਾਜ ਦੇ ਨਿਸ਼ਾਨ ਅੱਜ ਵੀ ਝੂਲ ਰਹੇ ਨੇ।
ਜੈ ਹੋ, ਜੈ ਹੋ।
ਤਾਂ ਬਿਲਕੁਲ, ਤਾਂ ਰੰਗਾਂ ਦੇ ਵਿੱਚ ਵੀ ਨੌਜਵਾਨ ਰੰਗੇ ਹੋਏ ਆ। ਹਾਂਜੀ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜੋਸ਼ ਦੇ ਵਿੱਚ ਹੈ ਸੰਗਤ। ਤਸਵੀਰਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਜਦੋਂ ਨਿਸ਼ਾਨ ਸਾਹਿਬ ਮੁਹੱਲਾ ਨਿਕਲੂਗਾ। ਉਹ ਤਸਵੀਰਾਂ ਜੋ ਅਸੀਂ ਦੇਖ ਰਹੇ ਹਾਂ ਆਪਣੀਆਂ ਅੱਖਾਂ ਦੇ ਸਾਹਮਣੇ ਤੇ ਕੈਮਰੇ ਦੇ ਵਿੱਚ ਕੈਦ ਕਰ ਰਹੇ ਹਾਂ, ਤੁਸੀਂ ਵੀ ਦੇਖੋ, ਤੁਸੀਂ ਵੀ ਕਰੋ ਦਰਸ਼ਨ ਉਹਨਾਂ ਤਸਵੀਰਾਂ ਦੇ। ਉਹ ਘੋੜਾ ਜਿੱਥੇ ਗੁਰੂ ਮਹਾਰਾਜ ਦੀ ਸਵਾਰੀ ਹੁੰਦੀ ਹੈ, ਉਸ ਨੂੰ ਬੜੀ ਖੂਬਸੂਰਤ ਤਰੀਕੇ ਦੇ ਨਾਲ ਸਜਾਇਆ ਜਾਂਦਾ ਹੈ। ਫੁੱਲਾਂ ਹਾਰਾਂ ਦੇ ਨਾਲ ਨੋਟਾਂ ਦੇ ਹਾਰ ਵੀ ਪਾਏ ਹੋਏ ਨੇ, ਪੱਖੇ ਝੱਲੇ ਜਾ ਰਹੇ ਨੇ ਉਸ ਘੋੜੇ ਨੂੰ। ਕਿਹਾ ਜਾਂਦਾ ਹੈ ਕਿ ਇਹ ਘੋੜਾ ਗੁਰੂ ਮਹਾਰਾਜ ਦੀ ਸਵਾਰੀ ਹੁੰਦਾ ਹੈ। ਇਸ ਘੋੜੇ ਨੂੰ ਖਾਸ ਤੌਰ ਤੇ ਸਜਾਇਆ ਜਾਂਦਾ ਹੈ ਅੱਜ ਦੇ ਦਿਨ ਦੇ ਲਈ, ਮਹੱਲਾ ਕੱਢਣ ਦੇ ਲਈ। ਨਗਾੜਿਆਂ ਦੀ ਆਵਾਜ਼ ਵੀ ਆਉਣੀ ਸ਼ੁਰੂ ਹੋ ਚੁੱਕੀ ਹੈ। ਉਹ ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਅੱਗੇ ਹੋ ਕੇ ਦਿਖਾਉਣ ਦੀ ਕੋਸ਼ਿਸ਼ ਕਰਨ। ਉਸ ਘੋੜੇ ਦੇ ਦਰਸ਼ਨ ਤੁਸੀਂ ਕਰ ਰਹੇ ਹੋ ਜਿਸ ਨੂੰ ਗੁਰੂ ਮਹਾਰਾਜ ਦੀ ਸਵਾਰੀ ਕਹਿੰਦੇ ਨੇ। ਗੁਰੂ ਮਹਾਰਾਜ ਦੀ ਸਵਾਰੀ ਹੈ। ਇਸ ਘੋੜੇ ਨੂੰ ਸਜਾਇਆ ਜਾਂਦਾ, ਖਾਸ ਤੌਰ ਤੇ ਸਜਾਇਆ ਜਾਂਦਾ। ਸਤਿਨਾਮ ਵਾਹਿਗੁਰੂ ਦਾ ਜਾਪ ਵੀ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਦਿਲਕਸ਼ ਘੋੜਾ ਇਹ। ਘੋੜੇ ਨੂੰ ਜਾਨ ਭਾਈ ਕਹਿੰਦੇ ਸੀਗੇ, ਖਾਲਸਾ ਪੰਥ ਜਾਨ ਭਾਈ ਕਹਿੰਦਾ ਘੋੜੇ ਨੂੰ। ਤਾਂ ਘੋੜਿਆਂ ਦੇ ਨਾਲ ਖਾਸ ਪ੍ਰੇਮ ਹੈ ਸਿੰਘਾਂ ਦਾ। ਤਸਵੀਰਾਂ ਦੇ ਵਿੱਚ ਵੀ ਉਹ ਪ੍ਰੇਮ ਦੇਖਣ ਨੂੰ ਮਿਲਦਾ ਹੈ, ਜਿੱਥੇ ਨੀਲੇ ਚੋਲਿਆਂ ਦੇ ਵਿੱਚ ਸਿੰਘ ਨਜ਼ਰ ਆਉਣਗੇ, ਰੰਗਾਂ ਦੇ ਵਿੱਚ ਵੀ ਨਜ਼ਰ ਆਉਣਗੇ। ਪਰ ਇਹ ਰੰਗ ਕੋਈ ਹੋਲੀ ਦਾ ਨਹੀਂ ਹੈ, ਇਹ ਰੰਗ ਹੋਲੇ ਮਹੱਲੇ ਦਾ ਹੈ, ਖਾਲਸੇ ਦਾ hola mohalla। ਪੂਰੀ ਦੁਨੀਆ ਜਿੱਥੇ ਹੋਲੀ ਦੇ ਰੰਗਾਂ ਦੇ ਵਿੱਚ ਨਜ਼ਰ ਆਉਂਦੀ ਹੈ, ਤਾਂ ਖਾਲਸਾ ਹੋਲੇ ਮਹੱਲੇ ਦੇ ਰੰਗ ਦੇ ਵਿੱਚ ਰੰਗਿਆ ਨਜ਼ਰ ਆਉਂਦਾ ਹੈ। ਅੱਜ ਦੇ ਦਿਨ ਬੜਾ ਚਾਅ ਹੁੰਦਾ ਨਹੀਂ ਸਿੰਘਾਂ ਨੂੰ, ਬਹੁਤ ਚਾਅ ਦੇ ਵਿੱਚ ਹੁੰਦੇ ਨੇ, ਕਿਉਂਕਿ ਅੱਜ ਉਸ ਧਰਤੀ ਤੇ ਮੌਜੂਦ ਨੇ ਜਿਸ ਧਰਤੀ ਤੋਂ ਖਾਲਸੇ ਦਾ ਜਨਮ ਹੋਇਆ ਹੈ, ਜਿਸ ਧਰਤੀ ਤੇ ਖਾਲਸੇ ਦਾ ਜਨਮ ਹੋਇਆ anandpur sahib, ਸ਼੍ਰੀ anandpur ਸਾਹਿਬ ਦੀ ਇਹ ਪਵਿੱਤਰ ਧਰਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਉਹ ਨਿਸ਼ਾਨ ਜੋ ਪੰਥ ਮਹਾਰਾਜ ਦੇ ਉਹ ਅੱਜ ਵੀ ਝੂਲ ਰਹੇ ਹੈ। ਇਹ ਨਿਸ਼ਾਨ ਰਹਿੰਦੀ ਦੁਨੀਆ ਤੱਕ ਝੂਲਣੇ ਹੈ, ਕਿਉਂਕਿ ਇਸ ਨੂੰ ਗੁਰੂ ਮਹਾਰਾਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਹੈ। ਜੈਕਾਰਿਆਂ ਦੀ ਆਵਾਜ਼ ਗੂੰਜਦੀ ਹੈ, ਹੱਥਾਂ ਦੇ ਵਿੱਚ ਸ਼ਸਤਰ ਫੜਿਆ ਇਹ ਮਹੱਲਾ ਕੱਢਿਆ ਜਾ ਰਿਹਾ ਹੈ। ਇਹ ਮਹੱਲੇ ਦੀਆਂ ਤਸਵੀਰਾਂ ਨੇ, hola mohalla ਇਹ ਹੋਲੇ ਮਹੱਲੇ ਦੀਆਂ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤਾਂ ਜੋ ਵੱਧ ਤੋਂ ਵੱਧ ਸੰਗਤਾਂ ਇਸ ਪਵਿੱਤਰ ਨਜ਼ਾਰੇ ਦਾ ਆਨੰਦ ਮਾਣ ਸਕਣ, ਇਹ ਤਸਵੀਰਾਂ ਆਪਣੀਆਂ ਅੱਖਾਂ ਦੇ ਨਾਲ ਦਰਸ਼ਨ ਕਰ ਸਕਣ। ਤੁਸੀਂ ਦੇਖ ਸਕਦੇ ਹੋ ਕਿ ਘੋੜੇ ਘੋੜੇ ਵੀ ਮਸਤੀ ਦੇ ਵਿੱਚ ਨੇ, ਨਿਹੰਗ ਸਿੰਘ ਤਾਂ ਹੈਗੇ ਹੀ ਨੇ, ਘੋੜੇ ਵੀ ਮਸਤੀ ਦੇ ਵਿੱਚ ਨੇ। ਨੀਲੇ ਬਾਣੇ ਦੇ ਵਿੱਚ ਇਹ ਧਰਤੀ ਰੰਗੀ ਨਜ਼ਰ ਆ ਰਹੀ ਹੈ, ਨੀਲੇ ਬਾਣੇ ਦੇ ਵਿੱਚ ਰੰਗੀ ਇਹ ਧਰਤੀ ਨਜ਼ਰ ਆ ਰਹੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਰੰਗਾਂ ਦੇ ਨਾਲ ਹੋਲੀ ਤਾਂ ਖੇਡ ਹੀ ਰਹੇ ਨੇ, ਪਰ ਦੂਸਰੇ ਪਾਸੇ ਸ਼ਸਤਰ ਵੀ ਫੜੇ ਹੋਏ ਨੇ ਤੇ ਇਹਨਾਂ ਸ਼ਸਤਰਾਂ ਦੀ ਵੀ ਆਪਣੀ ਇੱਕ ਅਹਿਮੀਅਤ ਹੈ। ਜੇਕਰ ਇਤਿਹਾਸ ਪੜ੍ਹਦੇ ਹਾਂ ਤਾਂ ਸਿੰਘ ਸਾਹਿਬ ਸ਼ਸਤਰਾਂ ਤੋਂ ਬਿਨਾਂ ਨਹੀਂ ਰਹਿ ਸਕਦੇ, ਕਿਉਂਕਿ ਖਾਲਸਾ ਜੇਕਰ ਅੱਜ ਵੀ ਪੂਰੀ ਦੁਨੀਆ ਤੇ ਛਾਇਆ ਤਾਂ ਉਹ ਸ਼ਸਤਰਾਂ ਦੇ ਸਿਰ ਤੇ ਹੈ, ਜ਼ੋਰ ਦੇ ਸਿਰ ਤੇ ਹੈ। ਜਿੱਥੇ ਪੂਰਾ ਭਾਰਤ ਦੇਸ਼ ਵੱਡੇ ਵੱਡੇ ਮੁਗਲੀ ਰਾਜਿਆਂ ਦੇ ਅੱਗੇ ਗੋਡੇ ਟੇਕ ਕੇ ਖੜਾ ਸੀ, ਉਸ ਮੁਗਲੀ ਰਾਜ ਦੀ ਜੜ ਪੱਟੀ ਹੈ ਇਸ ਖਾਲਸੇ ਨੇ। ਤਾਂ ਕਰਕੇ ਸ਼ਾਇਦ ਅੱਜ ਵੀ ਇਹਨਾਂ ਦੇ ਨਿਸ਼ਾਨ ਝੂਲਦੇ ਨੇ, ਅੱਜ ਵੀ ਉਹ ਤਸਵੀਰਾਂ, ਅੱਜ ਵੀ ਉਹ ਜਸ਼ਨ ਮਨਾਏ ਜਾਂਦੇ ਨੇ, ਅੱਜ ਵੀ hola mohalla ਖੇਡਿਆ ਜਾਂਦਾ, ਅੱਜ ਵੀ ਸ਼ਸਤਰਾਂ ਦੀ ਜਿਹੜੀ ਆ ਉਸੇ ਤਰ੍ਹਾਂ ਪ੍ਰੈਕਟਿਸ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਵੀ ਕਈ ਤਸਵੀਰਾਂ ਤੁਸੀਂ ਦੇਖੋਗੇ, ਉੱਥੇ ਜੋ ਕਰਤੱਵ ਦਿਖਾਏ ਜਾਣਗੇ, ਘੋੜਸਵਾਰੀ ਦੇ ਕਰਤੱਵ ਹੋਣਗੇ, ਗੱਤਕਾ ਖੇਡਿਆ ਜਾਵੇਗਾ, ਉਸ ਦੇ ਵਿੱਚ ਕਰਤੱਵ ਦਿਖਾਉਣਗੇ, ਜੋਸ਼ ਦਿਖਾਉਣਗੇ ਆਪਣਾ ਕਿ ਕਿਸ ਤਰੀਕੇ ਦੇ ਨਾਲ ਨਿਹੰਗ ਸਿੰਘ ਗੱਤਕਾ ਖੇਡਦੇ ਨੇ, ਘੋੜਸਵਾਰੀ ਕਰਦੇ ਨੇ। ਇਹ ਕੋਈ ਤਿਆਰੀ ਨਹੀਂ ਹੁੰਦੀ ਇਹਨਾਂ ਦੀ ਬੋਰੀ, ਬਸ ਜਿਵੇਂ ਕਹਿੰਦੇ ਆ ਵੀ ਇਹਨਾਂ ਨੂੰ ਕੋਈ ਵਾਰੀ ਮਿਲਿਆ ਹੋਇਆ। ਛੋਟੇ ਛੋਟੇ ਭਝੰਗੀ ਵੀ ਜਿਹੜੇ ਆ ਘੋੜਿਆਂ ਦੇ ਉੱਤੇ ਸਵਾਰੀ ਕਰ ਰਹੇ ਨੇ। ਤਸਵੀਰਾਂ ਬੜੀਆਂ ਦਿਲਕਸ਼ ਨੇ। ਇਹ ਪਵਿੱਤਰ ਤਸਵੀਰਾਂ ਜੋ ਕੈਮਰੇ ਦੇ ਵਿੱਚ ਕੈਦ ਕਰ ਰਹੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਵੱਧ ਤੋਂ ਵੱਧ ਸੰਗਤਾਂ ਇਹਨਾਂ ਤਸਵੀਰਾਂ ਦੇ ਦਰਸ਼ਨ ਕਰ ਸਕਣ। ਘੋੜਿਆਂ ਨੂੰ ਵੀ ਸ਼ਿੰਗਾਰਿਆ ਜਾਂਦਾ, ਤੁਸੀਂ ਦੇਖ ਸਕਦੇ ਹੋ ਘੁੰਗਰੂ ਪਾਏ ਹੁੰਦੇ ਆ, ਜਦੋਂ ਘੋੜਾ ਲੰਘਦਾ ਤਾਂ ਆਵਾਜ਼ ਆਉਂਦੀ ਹੈ, ਪਤਾ ਲੱਗਦਾ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ। ਹਰ ਸਾਲ ਇਹੀ ਨਜ਼ਾਰਾ ਹੁੰਦਾ ਹੈ। ਇਹ ਤਸਵੀਰਾਂ ਹਰ ਸਾਲ ਇਸੇ ਤਰ੍ਹਾਂ ਮਹੱਲਾ ਭਰਦਾ ਹੈ ਤੇ ਇਸੇ ਤਰ੍ਹਾਂ ਨਿਹੰਗ ਸਿੰਘ ਪਹੁੰਚਦੇ ਨੇ ਤੇ ਇਸੇ ਤਰ੍ਹਾਂ ਮਹੱਲਾ ਕੱਢਿਆ ਜਾਂਦਾ ਹੈ, ਇਸੇ ਤਰ੍ਹਾਂ ਘੋੜਿਆਂ ਨੂੰ ਸ਼ਿੰਗਾਰਿਆ ਜਾਂਦਾ ਹੈ ਤੇ ਪੂਰੀ ਦੁਨੀਆ ਨੂੰ ਦੱਸਿਆ ਜਾਂਦਾ ਹੈ ਕਿ ਖਾਲਸਾ ਹੈ ਕੌਣ। ਬਹੁਤ ਦਲ ਪਹੁੰਚਦੇ ਨੇ, ਬੁੱਢਾ ਦਲ ਪਹੁੰਚਦਾ, ਤਰਨਾ ਦਲ ਪਹੁੰਚਦਾ, ਬਾਬਾ ਬਿਧੀ ਚੰਦ ਹੋਰਾਂ ਦਾ ਦਲ ਪਹੁੰਚਦਾ, ਵੱਖ-ਵੱਖ ਦਲ, ਵੱਖ-ਵੱਖ ਸੰਪਰਦਾਵਾਂ। ਦੇਖ ਸਕਦੇ ਹੋ ਛੋਟਾ ਜਿਹਾ ਭਜੰਗੀ ਘੋੜੇ ਦੇ ਉੱਤੇ, ਛੋਟਾ ਜਿਹਾ ਭਜੰਗੀ ਹੈ, ਉਮਰ ਵੀ ਕੋਈ ਛੇ ਸੱਤ ਸਾਲ ਮਸਾਂ ਹੋਣੀ ਹੈ, ਪਰ ਘੋੜੇ ਦੇ ਉੱਪਰ ਚੱਲ ਕੇ ਜਾ ਰਿਹਾ ਹੈ। ਇਹ ਸਭ ਖਾਲਸੇ ਦਾ ਜਾਹੋ ਜਲਾਲ ਹੈ। ਤਸਵੀਰਾਂ ਬਹੁਤ ਲੰਮੀਆਂ ਤਸਵੀਰਾਂ ਨੇ, ਜਿੱਥੋਂ ਤਕਰੀਬਨ ਤਿੰਨ ਚਾਰ ਕਿਲੋਮੀਟਰ ਲੰਬਾ ਇਹ ਮਹੱਲਾ ਹੁੰਦਾ, ਜਿਸ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਨਿਹੰਗ ਸਿੰਘ ਅੱਗੇ ਨੂੰ ਵੱਧਦੇ ਨੇ। ਘੋੜਿਆਂ ਦੀ ਸਪੀਡ ਦੇ ਨਾਲ ਨਾਲ ਨਿਹੰਗ ਸਿੰਘ ਅੱਗੇ ਨੂੰ ਵੱਧਦੇ ਨੇ।
ਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼੍ਰੀ ਅਨੰਦਪੁਰ ਸਾਹਿਬ ਦੀਆਂ ਤਸਵੀਰਾਂ। ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਤੋਂ ਲੋਕ ਇਸ ਧਰਤੀ ਤੇ ਅੱਜ ਦੇ ਦਿਨ ਦੇ ਲਈ ਆਉਂਦੇ ਨੇ। ਖਾਸ ਖਾਸ ਤੌਰ ਤੇ ਤਿੰਨ ਚਾਰ ਦਿਨ ਇਹ hola mohalla ਦਾ ਮੇਲਾ ਲੱਗਦਾ ਹੈ ਤੇ ਤਿੰਨ ਚਾਰ ਦਿਨ ਪੂਰੇ ਪੰਜਾਬ ਚੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ ਉਸ ਪਵਿੱਤਰ ਧਰਤੀ ਨੂੰ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਰਹੇ ਨੇ, ਇਹ ਉਸ ਧਰਤੀ ਨੂੰ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਗਾਰੇ ਵੱਜਦੇ ਦਿਖਾਈ ਦੇ ਰਹੇ ਨੇ। ਨਗਾਰਾ ਵਜਾਇਆ ਜਾ ਰਿਹਾ ਹੈ। ਨਗਾਰਾ ਪ੍ਰਤੀਕ ਹੈ ਕਿ ਸਾਡੀ ਹੋਂਦ ਅੱਜ ਵੀ ਇਹ ਜਿਉਂਦੀ ਹੈ। ਉਸ ਗੱਲ ਦੇ ਪ੍ਰਤੀਕ ਨੇ ਉਹ ਗੱਤਕਾ, ਉਹ ਸ਼ਸਤਰ ਵਿੱਦਿਆ ਜੋ ਗੁਰੂ ਮਹਾਰਾਜ ਨੇ ਬਖਸ਼ੀ ਤੇ ਖਾਲਸਾ ਅੱਜ ਵੀ ਨਾਲ ਲੈ ਕੇ ਚੱਲਦਾ ਹੈ। ਤਾਂ ਤੁਸੀਂ ਦੇਖਦੇ ਹੋ ਤਸਵੀਰਾਂ, ਤਸਵੀਰਾਂ ਬੜੀਆਂ ਦਿਲਕਸ਼ ਤਸਵੀਰਾਂ ਨੇ, ਜੋਸ਼ ਭਰਦੀਆਂ ਨੇ ਤਸਵੀਰਾਂ। ਇਹ ਤਸਵੀਰਾਂ ਜੋਸ਼ ਭਰਦੀਆਂ ਨੇ। ਇਹ ਉਹ ਖਾਲਸਾ ਪੰਥ ਜੋ ਗੁਰੂ ਮਹਾਰਾਜ ਨੇ ਚਲਾਇਆ ਤੇ ਇਹ ਚੱਲਿਆ ਨਹੀਂ, ਇਹ ਭੱਜਿਆ। ਪੂਰੀ ਦੁਨੀਆ ਦੇ ਵਿੱਚ ਅੱਜ ਨਿਸ਼ਾਨ ਝੂਲਦੇ ਨੇ। ਇਕੱਲਾ ਪੰਜਾਬ ਨਹੀਂ, ਇਕੱਲਾ ਭਾਰਤ ਨਹੀਂ, ਪੂਰੀ ਦੁਨੀਆ ਅੱਜ ਸਿੰਘਾਂ ਦਾ ਲੋਹਾ ਮੰਨਦੀ ਹੈ। ਪੂਰੀ ਦੁਨੀਆ ਦੀਆਂ ਫੌਜਾਂ ਆਪਣੀ ਫੌਜ ਦੇ ਵਿੱਚ ਸਿੰਘਾਂ ਨੂੰ ਭਰਤੀ ਕਰਨਾ ਚਾਹੁੰਦੀਆਂ ਨੇ ਤੇ ਕਰ ਵੀ ਰਹੀਆਂ ਨੇ। ਕਰਨ ਵੀ ਕਿਉਂ ਨਾ, ਕਿਉਂਕਿ ਇਹ ਐਸੀ ਫੌਜ ਪੂਰੀ ਦੁਨੀਆ 'ਚ ਕਿਤੇ ਨਹੀਂ ਮਿਲਦੀ। ਬਾਬਾ ਬਿਧੀ ਚੰਦ ਹੋਰਾਂ ਦਾ ਦਲ, ਉਹ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਬਿਧੀ ਚੰਦ ਦਲ ਦੇ ਨਿਹੰਗ ਸਿੰਘ ਵੀ ਪਹੁੰਚੇ ਨੇ। ਵੱਖ-ਵੱਖ ਦਲ, ਮੈਂ ਤੁਹਾਨੂੰ ਦੱਸ ਹੀ ਰਿਹਾ ਕਿ ਵੱਖ-ਵੱਖ ਦਲ ਪਹੁੰਚਦੇ ਨੇ ਆਪਣੇ ਨਿਹੰਗ ਸਿੰਘਾਂ ਦੇ ਨਾਲ, ਆਪਣੇ ਸਿੰਘਾਂ ਦੇ ਨਾਲ। ਤਸਵੀਰਾਂ ਪੂਰੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚੀਆਂ ਨੇ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਨੇ। ਬਾਹਰਲੇ ਦੇਸ਼ ਦੇ ਲੋਕ ਵੀ, ਗੋਰੇ ਵੀ ਇਸ ਅਲੌਕਿਕ ਨਜ਼ਾਰੇ ਨੂੰ ਦੇਖਣ ਦੇ ਲਈ ਪਹੁੰਚਦੇ ਨੇ, ਕਿਉਂਕਿ ਇਹ ਨਜ਼ਾਰਾ ਪੂਰੇ ਸਾਲ ਦੇ ਵਿੱਚ ਸਿਰਫ ਇੱਕ ਵਾਰ, ਸਿਰਫ ਇੱਕ ਦਿਨ ਦੇਖਣ ਨੂੰ ਮਿਲਦਾ, ਉਹ ਵੀ ਹੋਲੇ ਮਹੱਲੇ ਵਾਲੇ ਦਿਨ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਿੰਘਾਂ ਨੇ ਹਾਥੀ ਵੀ ਰੱਖੇ ਹੋਏ ਨੇ। ਦਲ ਬਾਬਾ ਬਿਧੀ ਚੰਦ ਜੀ ਦਾ ਇਹ ਦਲ ਹੈ। ਇਹ ਬਾਬਾ ਬਿਧੀ ਚੰਦ ਹੋਰਾਂ ਦਾ ਦਲ ਜੋ ਚਲਾਇਆ ਹੋਇਆ, ਇਸ ਦਲ ਦੇ ਵਿੱਚ ਵੀ ਬਹੁਤ ਨਿਹੰਗ ਸਿੰਘ ਮੌਜੂਦ ਨੇ। ਬਹੁਤ ਵੱਡਾ ਦਲ ਹੈ, ਬਹੁਤ ਵੱਡੇ ਦਲ ਨੇ। ਤਰਨਾ ਦਲ ਹੋ ਗਏ, ਬੁੱਢਾ ਦਲ ਹੋ ਗਏ, ਬਾਬਾ ਬਿਧੀ ਚੰਦ ਦਲ ਹੋ ਗਏ, ਹੋਰ ਵੀ ਹਰੀਆਂ ਬੇਲਾਂ ਵਾਲੇ ਬਾਬਾ ਜੀ ਉਹਨਾਂ ਦਾ ਦਲ ਹੈ। ਬਹੁਤ ਸਾਰੇ ਦਲ ਨੇ। ਇਹਨਾਂ ਦਲਾਂ ਦੇ ਵਿੱਚ ਨਿਹੰਗ ਸਿੰਘ ਜੋ ਸ਼ਾਮਿਲ ਹੁੰਦੇ ਨੇ। ਪਹਿਲਾਂ ਮਿਸਲਾਂ ਦੇ ਵਿੱਚ ਹੁੰਦੇ ਸੀਗੇ, ਮਿਸਲਾਂ ਨੂੰ ਬਾਅਦ ਦੇ ਵਿੱਚ ਦਲਾਂ ਦੇ ਵਿੱਚ ਵੰਡਿਆ ਗਿਆ ਸੀਗਾ। ਪਹਿਲਾਂ ਮਿਸਲਾਂ ਦੇ ਵਿੱਚ ਵੰਡਿਆ ਗਿਆ ਪੰਥ ਨੂੰ ਅਤੇ ਮਿਸਲਾਂ ਤੋਂ ਬਾਅਦ ਦਲਾਂ ਦੇ ਵਿੱਚ ਵੰਡਿਆ ਗਿਆ। ਤਰਨਾ ਦਲ, ਬੁੱਢਾ ਦਲ ਬਣਿਆ ਸੀ ਉਦੋਂ। ਉਸ ਤੋਂ ਬਾਅਦ ਅੱਗੇ ਦੀ ਅੱਗੇ ਹੋਰ ਕਈ ਦਲ ਬਣਦੇ ਗਏ ਤੇ ਉਹ ਦਲ ਅੱਜ ਵੀ ਰਹਿਨੁਮਾਈ ਕਰਦੇ ਨੇ। ਕਿਹਾ ਜਾਂਦਾ ਕਿ ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਸੱਤਾਧਾਰੀ ਸਰਕਾਰ ਚੱਲਦੀ ਹੈ, ਪਰ ਦੂਸਰੇ ਪਾਸੇ ਇਹਨਾਂ ਦੀ ਸਰਕਾਰ ਅਲੱਗ ਚੱਲਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਰੂਲ ਰੈਗੂਲੇਸ਼ਨ ਵੀ ਅਲੱਗ ਹੁੰਦੇ ਨੇ। ਬੁੱਢਾ ਦਲ ਦੇ ਆਪਣੇ ਲਾਇਸੈਂਸ ਬਣਦੇ ਨੇ। ਉਹ ਲਾਇਸੈਂਸ ਕੀ ਹੁੰਦੇ ਨੇ ਕਿ ਉਸ ਲਾਇਸੈਂਸ ਤੇ ਤੁਸੀਂ ਹਥਿਆਰ ਰੱਖ ਸਕਦੇ ਹੋ। ਇਸ ਭਾਰਤ ਦੇਸ਼ ਦੇ ਕਾਨੂੰਨ ਦੇ ਵੱਲੋਂ ਵੀ ਉਹਨਾਂ ਨੂੰ ਮਾਨਤਾ ਮਿਲੀ ਹੋਈ ਹੈ ਕਿ ਤੁਸੀਂ ਆਪਣੇ ਹਥਿਆਰ ਸ਼ਸਤਰ ਰੱਖ ਸਕਦੇ ਹੋ, ਤੁਸੀਂ ਪੂਰੇ ਦੇਸ਼ ਦੇ ਵਿੱਚ ਸਫ਼ਰ ਫ੍ਰੀ ਕਰ ਸਕਦੇ ਹੋ। ਉਹ ਜਿਹੜੇ ਲਾਇਸੈਂਸ ਹੈ ਜਿਹੜੇ, ਉਹ ਵੀ ਖਾਲਸਾ ਪੰਥ ਬਣਾ ਕੇ ਦਿੰਦਾ ਹੈ। ਕਈ ਦਲਾਂ ਦੇ ਵੱਲੋਂ ਉਹ ਲਾਇਸੈਂਸ ਵੀ ਬਣਾਏ ਜਾਂਦੇ ਨੇ। ਤੇ ਇਹ ਵਿਸ਼ੇਸ਼ਤਾਵਾਂ ਨੇ ਖਾਲਸਾ ਪੰਥ ਦੀਆਂ। ਹਾਲਾਂਕਿ ਬਹੁਤ ਸਾਰੇ ਦਲ ਨੇ, ਪਰ ਸਾਰਿਆਂ ਦਾ ਮਕਸਦ ਜੋ ਇੱਕੋ ਹੀ ਹੈ, ਸਾਰਿਆਂ ਦਾ ਪਾਤਸ਼ਾਹ ਇੱਕੋ ਹੀ ਹੈ, ਸਾਰਿਆਂ ਦੀ ਆਈਡੀਓਲੋਜੀ ਇੱਕੋ ਹੀ ਹੈ। ਤਾਂ ਕਰਕੇ ਸ਼ਾਇਦ ਇਹ ਜਿਹੜਾ ਪੰਥ ਹੈ ਇੰਨਾ ਮਜ਼ਬੂਤ ਹੋ ਕੇ ਚੱਲਦਾ ਹੈ। ਛੋਟੇ ਛੋਟੇ ਭੁਜੰਗੀ ਵੀ ਇਸ ਦੇ ਵਿੱਚ ਮੌਜੂਦ ਹੁੰਦੇ ਨੇ। ਤਾਂ ਘੋੜੇ ਜਿਹੜੇ ਆ ਉਹ ਮਸਤੇ ਹੋਏ ਨੇ, ਜੋਸ਼ ਦੇ ਵਿੱਚ ਨੇ। ਤਾਂ ਬਹੁਤ ਵੱਡਾ ਇਕੱਠ ਹੈ। ਲੰਮੀਆਂ ਜਿਹੜੀਆਂ ਜਿੱਥੇ ਤੱਕ ਨਜ਼ਰਾਂ ਜਾਂਦੀਆਂ, ਲੰਮੀਆਂ ਨਜ਼ਰਾਂ ਜਾਂਦੀਆਂ ਨੇ, ਤਾਂ ਨੀਲੇ ਬਾਣਿਆਂ ਦੇ ਵਿੱਚ ਸਿੰਘ ਦਿਖਾਈ ਦਿੰਦੇ ਨੇ।